AvtarLal Bhutto, ਜੋ ਕਿ ਥਾਈਲੈਂਡ ਵਿਖੇ Body Building Cometition ਦੇ ਵਿੱਚ ਵਿਜੇਤਾ ਹੋ ਕੇ ਆਏ, ਉਹਨਾਂ ਦਾ ਵਿਧਾਇਕ BramShankerJimpa ਵੱਲੋਂ ਕੀਤਾ ਗਿਆ ਸਨਮਾਨ। ਦੇਖੋ ਮੌਕੇ ਦੀਆਂ ਤਸਵੀਰਾਂ।
ਆਓ ਜੀ, ਆਓ ਜੀ, ਸਾਰੇ ਆ ਜਾਓ। ਮਾਰੋ ਬੱਚੇ ਜ਼ੋਰ ਨਾਲ।
ਥੋੜੇ ਪਿੱਛੇ ਆ ਜਾਓ ਪੁੱਤ ਸਾਰੇ ਹੀ। ਆ ਜਾਓ, ਆ ਜਾਓ।
ਲਓ ਜੀ, ਆਓ। ਆ ਲੈ ਲਓ ਜੀ। ਇਹ ਮਹਾਰਾਜ ਜੀ ਤੇਰੇ ਨੇ ਖੁਸ਼ ਹੋ ਕੇ ਲੈ ਲਓ। ਦੇਖਿਓ ਜੀ। ਆਪਾਂ ਡੈਫੀਨੇਟਲੀ ਹੈ, ਪਹਿਲਾਂ ਤਾਂ AvtarLal Bhutto ਜੀ ਦਾ ਧੰਨਵਾਦ ਕਰਦਾ ਪੰਜਾਬ ਸਰਕਾਰ ਵੱਲੋਂ, ਕਿਉਂਕਿ ਇਹਨਾਂ ਨੇ ਸਾਡੇ hoshiarpur ਦਾ, ਬਲਕਿ ਪੂਰੇ ਪੰਜਾਬ ਦਾ, ਬਲਕਿ ਪੂਰੇ ਹਿੰਦੁਸਤਾਨ ਦਾ ਮਾਣ ਵਧਾਇਆ। ਜਿਹੜੀ ਚੈਂਪੀਅਨਸ਼ਿਪ ਇਹ ਥਾਈਲੈਂਡ 'ਚ ਜਿੱਤ ਕੇ ਆਏ ਆ ਔਰ ਦੁਬਾਰਾ ਫੇਰ ਉਹ ਚੈਂਪੀਅਨਸ਼ਿਪ ਹੋ ਰਹੀ ਹੈ ਜਿਹਦੇ ਵਿੱਚ ਦੁਬਾਰਾ ਜਾਊਗੇ ਔਰ ਪੂਰੀ ਉਮੀਦ ਹੈ ਵੀ ਉੱਥੇ ਵੀ ਇਦਾਂ ਦਾ ਪਰਫਾਰਮੈਂਸ ਦੁਬਾਰਾ ਰਿਪੀਟ ਕਰਕੇ ਆਓ। ਔਰ ਉਹਦੇ ਲਈ ਪੰਜਾਬ ਸਰਕਾਰ ਦੇ ਤੌਰ ਤੇ, ਆਪਣੇ ਤੌਰ ਦੇ ਉੱਤੇ ਮੈਂ ਜਾਂ ਆਪਾਂ ਕਿਸੇ ਅਮ, ਸੰਸਥਾ ਸੰਸਥਾ ਨੂੰ ਨਾਲ ਲਵਾਂਗੇ, ਉਹਦੇ ਵਿੱਚ ਜੋ ਵੱਧ ਤੋਂ ਵੱਧ ਹੈਲਪ ਹੋ ਸਕਦੀ ਹੈ ਆਪਾਂ ਇਹਨਾਂ ਨੂੰ ਡੈਫੀਨੇਟਲੀ ਜਿਹੜੀ ਹੈ ਉਹ ਕਰਾਂਗੇ। ਤੇ ਨਿਸ਼ਚਿੰਤ ਰਹਿਣ। ਇਹ ਐਡਾ ਵੱਡਾ ਸਾਡਾ ਇਹਨਾਂ ਨੇ ਜਿਹੜਾ ਨਾਮ ਬਣਾਇਆ, ਤਰਵੰਜਾ ਸਾਲ ਦੀ ਏਜ ਹੋ ਗਈ ਇਹਨਾਂ ਦੀ, ਇਹ ਬੜੀ ਵੱਡੀ ਗੱਲ ਹੁੰਦੀ। ਇਸ ਇਹਦਾ ਜਿਹੜਾ ਜਜ਼ਬਾ ਆ, ਇਹਨੂੰ ਇਹਨੂੰ ਕਾਇਮ ਰੱਖਣਾ ਆਪਣੇ ਆਪ 'ਚ ਬਹੁਤ ਬੜੀ ਗੱਲ ਆ। ਨਹੀਂ ਤਾਂ ਬੰਦਾ ਕਹਿੰਦਾ ਚਲੋ ਠੀਕ ਹੈ ਯਾਰ, ਮੈਂ ਹੁਣ ਬਹੁਤ ਆਪਣੀ ਜ਼ਿੰਦਗੀ ਅਚੀਵਮੈਂਟਾਂ, ਸਾਰਾ ਸ਼ਹਿਰ ਜਾਣਦਾ ਮੈਨੂੰ, hoshiarpur 'ਚ ਕਿਸੇ ਸ਼ਹਿਰ ਦੀ ਮੇਰੇ ਨਾਂ ਦੀ ਕਮੀ ਨਹੀਂ ਹੈ, ਕਿਹੜਾ ਬੰਦਾ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ। ਔਰ ਮੇਰੇ ਨਾਲ ਇਸ ਸ਼ੁਭ ਮੌਕੇ ਦੇ ਉੱਤੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਸਾਡੇ ਭਰਾ ਪ੍ਰਦੀਪ ਬਿੱਟੂ ਜਿਹੜੇ ਤਿੰਨ ਵਾਰ ਕੌਂਸਲਰ ਬਣੇ ਆ, ਉਹ ਮੌਜੂਦ ਹੈ, ਹੋਰ ਬਹੁਤ ਸਾਰੇ ਸਾਥੀ ਤੇ ਅਹ, ਮੌਜੂਦ ਹੈ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਅਹ, ਧੰਨਵਾਦ ਕਰਨਾ ਔਰ ਫਿਰ ਦੁਬਾਰਾ ਸਾਰੇ ਅਵਤਾਰ ਲਾਲ ਜੀ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ।
ਜੀ।
ਤੋਂ ਮੈਡਮ ਡਿਪਟੀ ਕਮਿਸ਼ਨਰ Hoshiarpur ਵੱਲੋਂ ਰਿਕਮੈਂਡੇਸ਼ਨ ਹੈ, ਬਤੌਰ ਐਮਐਲਏ ਬਤੌਰ ਇਹਨਾਂ ਦੀ ਰਿਕਮੈਂਡੇਸ਼ਨ ਗਈ ਹੈ ਔਰ ਸਾਰਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪੰਦਰਾਂ ਅਗਸਤ ਨੂੰ ਜਿਹੜੇ ਸਨਮਾਨ ਸਨਮਾਨ ਹੁੰਦਾ, ਉਹ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ, ਉਹ ਡੈਫੀਨੇਟਲੀ ਹੈ ਪੰਦਰਾਂ ਅਗਸਤ ਨੂੰ ਇਹਨਾਂ ਦਾ ਪੂਰਾ ਸਨਮਾਨ ਜਿਹੜਾ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਪੰਜਾਬ ਸਰਕਾਰ ਵੱਲੋਂ ਕਰਨ ਜਾ ਰਹੀ।
ਹਾਂਜੀ। ਠੀਕ।
ਜਿੰਪਾ ਸਾਹਿਬ ਮੇਰਾ ਮਾਨ ਮਾਨ ਸਨਮਾਨ ਮਾਨ ਕਰਨ ਵਾਸਤੇ ਮਾਨ ਸਨਮਾਨ, ਤੇ ਹੁਣ ਪੰਦਰਾਂ ਅਗਸਤ ਨੂੰ ਇਹਨਾਂ ਨੇ ਮੈਨੂੰ ਸੱਦਿਆ ਉੱਥੇ, ਮੈਨੂੰ ਮਾਨ ਸਨਮਾਨ ਕਰਨਾ ਆ ਵੀ ਸਪੈਸ਼ਲ ਕਹਿਣ ਆਏ ਆ ਵੀ ਤੈਨੂੰ ਉੱਥੇ ਬੁਲਾਇਆ ਵੀ ਸਾਡੇ ਪੰਜਾਬ Hoshiarpur ਦਾ, ਸਾਡੇ ਪੰਜਾਬ ਦਾ, ਸਾਡੇ ਇੰਡੀਆ ਦਾ ਨਾਂ ਰੋਸ਼ਨ ਕੀਤਾ ਆ, ਵੀ ਅਸੀਂ ਚਾਹੁੰਦੇ ਵੀ ਬਾਹਰ ਦੁਬਾਰਾ ਫੇਰ ਜਾਓ, ਜਿੱਥੇ ਵੀ ਜੋ ਹੈਲਪ ਹੋਊਗੀ ਅਸੀਂ ਵੱਧ ਤੋਂ ਵੱਧ ਸਰਕਾਰ ਵੱਲੋਂ ਆਪਣੇ ਵੱਲੋਂ ਜਿੰਨੀ ਵੀ ਹੈਲਪ ਕਰਾਂਗੇ।
ਠੀਕ ਹੈ ਜੀ।